ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel Jagjit Singh Kang ਵਿੱਚ। ਅੱਜ ਆਪਾਂ ਸਿੱਖਾਂਗੇ ਕਿ ਕਿਸ ਤਰ੍ਹਾਂ ਜਿਸ ਤਰ੍ਹਾਂ ਜਿਹੜਾ ਆਪਣਾ ਇੰਸਟਾਗਰਾਮ ਆਈਡੀ ਹੁੰਦੀ ਹੈ, ਉਹਦੇ ਉੱਪਰ ਕੋਈ ਵੀ ਰੀਲ ਅਪਲੋਡ ਕਰਦੇ ਹਾਂ ਜਾਂ ਪੋਸਟ ਅਪਲੋਡ ਕਰਦੇ ਹਾਂ, ਤਾਂ ਡਾਇਰੈਕਟ ਜਿਹੜੀ ਆ ਉਹ ਫੇਸਬੁੱਕ ਦੇ ਨਾਲ ਕਨੈਕਟ ਕਰਕੇ ਆਟੋਮੈਟਿਕਲੀ ਇੱਕ ਤੇ ਅਪਲੋਡ ਕਰਾਂਗੇ ਤਾਂ ਦੋਨੋਂ ਤੇ ਕਿਸ ਤਰ੍ਹਾਂ ਜਾਂਦੀ ਹੈ। ਤੋ ਸਭ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਚੰਗੀ ਲੱਗੀ ਤੇ ਵੀਡੀਓ ਨੂੰ ਲਾਈਕ ਕਰਨਾ। ਤੋ ਸਟਾਰਟ ਕਰਦੇ ਹਾਂ ਆਪਾਂ। ਸਭ ਤੋਂ ਪਹਿਲਾਂ ਤੁਸੀਂ ਆਪਣਾ ਜੋ ਫੇਸਬੁੱਕ ਨਾਲ ਜਿਹੜਾ ਕਨੈਕਟ ਕਰਨਾ ਚਾਹੁੰਦੇ ਤੁਸੀਂ ਇੰਸਟਾਗਰਾਮ ਦੇ ਨਾਲ, ਉਹਨੂੰ ਲੌਗਇਨ ਕਰ ਲੈਣਾ। ਲੌਗਇਨ ਕਰਨ ਤੋਂ ਬਾਅਦ 'ਚ ਇਸ ਨੂੰ ਲੌਗਇਨ ਕਰੋਗੇ। ਲੌਗਇਨ ਕਰਨ ਤੋਂ ਬਾਅਦ 'ਚ ਫਿਰ ਤੁਹਾਡਾ ਜਿਹੜਾ ਇਹ ਆਪਣਾ ਪੇਜ ਹੈ, ਉਸ ਨੂੰ ਲੌਗਇਨ ਕਰ ਲੈਣਾ ਹੈ। ਜਿਸ ਤਰ੍ਹਾਂ ਜਿਹੜੀ ਆਈਡੀ ਦੇ ਨਾਲ ਤੁਸੀਂ ਕਨੈਕਟ ਕੀਤਾ ਹੋਏਗਾ, ਜਿਹੜਾ ਪੇਜ ਤੁਸੀਂ ਕ੍ਰੀਏਟ ਕੀਤਾ ਹੋਇਆ। ਕ੍ਰੀਏਟ ਕਰਨ ਤੋਂ ਬਾਅਦ 'ਚ ਫਿਰ ਅੱਗੇ ਤੁਸੀਂ ਦੇਖਣਾ ਹੈ, ਇਸ ਤਰ੍ਹਾਂ ਨੂੰ ਲੌਗਇਨ ਕਰ ਲੈਣਾ ਹੈ। ਲੌਗਇਨ ਕਰਨ ਤੋਂ ਬਾਅਦ 'ਚ ਤੁਹਾਡੇ ਜਿਹੜੇ ਸਾਰੇ ਪੇਜ ਇੱਥੇ ਸ਼ੋ ਹੋ ਜਾਣਗੇ ਔਰ ਸ਼ੋ ਹੋਣ ਤੋਂ ਬਾਅਦ ਜਿਹੜੇ ਜਿਹੜੇ ਤੁਸੀਂ ਪੇਜ ਕ੍ਰੀਏਟ ਕੀਤੇ ਹੋਏ ਆ ਆਪਣੇ ਆਈਡੀ ਦੇ ਨਾਲ, ਉਹ ਤੁਹਾਡੇ ਸ਼ੋ ਹੋ ਜਾਣਗੇ। ਉਸ ਤੋਂ ਬਾਅਦ ਤੁਸੀਂ ਇੰਸਟਾਗਰਾਮ ਓਪਨ ਕਰ ਲੈਣਾ ਹੈ। ਓਪਨ ਕਰਨ ਤੋਂ ਬਾਅਦ 'ਚ ਇਹ ਜੋ 3 ਡਾਟ ਉੱਪਰ ਲਾਈਨ ਹੈਗੀ ਹੈ, ਇੱਥੇ ਕਲਿੱਕ ਕਰ ਲੈਣਾ ਹੈ। ਕਲਿੱਕ ਕਰਨ ਤੋਂ ਬਾਅਦ 'ਚ ਥੋੜਾ ਸਕਰੋਲ ਕਰਕੇ ਨੀਚੇ ਆਣਾ, ਇੱਥੇ ਤੁਹਾਨੂੰ ਦਿਖੇਗਾ ਪੇਜ। ਧਿਆਨ ਨਾਲ ਦੇਖੋ। ਹਾਂਜੀ, ਇਹ ਮੇਰਾ ਪਹਿਲਾਂ ਕਨੈਕਟ ਹੈ, ਇਸ ਕਰਕੇ ਇਸ ਨੂੰ ਮੈਂ ਡਿਸਕਨੈਕਟ ਕਰਕੇ ਤੁਹਾਨੂੰ ਦੁਬਾਰਾ ਜਿਹੜਾ ਸਾਰੇ ਦੱਸ ਰਿਹਾ ਵੀ ਕਿਸ ਤਰ੍ਹਾਂ ਇਹ ਕਨੈਕਟ ਕਰਨਾ। ਇਸ ਤੋਂ ਬਾਅਦ ਡਿਲੀਟ ਕਰ, ਇਸ ਨੂੰ ਆਪਾਂ ਡਿਸਕਨੈਕਟ ਕਰ ਦਿੱਤਾ ਹੈ। ਫਿਰ ਆਪਾਂ ਉੱਤੇ ਕਲਿੱਕ ਕਰਾਂਗੇ। ਇਹ ਦੇਖੋ, ਕੰਟੀਨਿਊ ਆ ਗਿਆ। ਕੰਟੀਨਿਊ ਤੋਂ ਬਾਅਦ 'ਚ ਇਸ ਨੂੰ ਆਪਾਂ ਕੰਟੀਨਿਊ ਕਰਾਂਗੇ। ਕੰਟੀਨਿਊ ਕਰਨ ਤੋਂ ਬਾਅਦ 'ਚ ਇੱਥੇ ਆਪਣਾ ਜਿਹੜਾ ਵਾ ਇਹ ਆਪਾਂ ਲੌਗਇਨ ਟੂ ਫੇਸਬੁੱਕ ਕਰਾਂਗੇ। ਲੌਗਇਨ ਟੂ ਫੇਸਬੁੱਕ ਕਰਦੇ ਇੱਥੇ ਫਿਰ ਆਪਾਂ ਕੰਟੀਨਿਊ ਕਰਾਂਗੇ। ਕੰਟੀਨਿਊ ਕਰਕੇ ਉਸ ਤੋਂ ਬਾਅਦ ਤੁਹਾਡੇ ਜਿੰਨੇ ਵੀ ਪੇਜ ਤੁਹਾਡੇ ਫੇਸਬੁੱਕ ਦੇ ਨਾਲ ਅਟੈਚ ਹੋਣਗੇ, ਸਾਰੇ ਤੁਹਾਡੇ ਇੱਥੇ ਸ਼ੋ ਹੋ ਜਾਣਗੇ। ਇਹ ਦੇਖੋ, ਮੇਰੇ ਤਿੰਨ ਪੇਜ ਹਨ, ਲੇਕਿਨ ਮੈਂ ਪਹਿਲੇ ਵਾਲੇ ਨਾਲ ਕਨੈਕਟ ਕਰਨਾ ਚਾਹੁੰਦਾ। ਇੱਥੇ ਕਲਿੱਕ ਕਰ ਦੇਣਾ ਹੈ। ਕਲਿੱਕ ਕਰਨ ਤੋਂ ਬਾਅਦ ਤੁਹਾਡੇ ਜਿਹੜੇ ਪੇਜ ਆ, ਆਟੋਮੈਟਿਕ ਇੱਥੇ ਸ਼ੋ ਹੋ ਜਾਣਗੇ। ਉਸ ਤੋਂ ਥੱਲੇ ਲਿਖਿਆ ਹੈ ਕਨੈਕਟ, ਥੱਲੇ ਕਨੈਕਟ ਜਿਹੜਾ ਲਿਖਿਆ, ਉੱਤੇ ਕਲਿੱਕ ਕਰ ਦੇਣਾ। ਥੋੜਾ ਜਿਹਾ ਪ੍ਰੋਸੈਸ ਲਏਗਾ। ਉਸ ਤੋਂ ਬਾਅਦ ਤੁਸੀਂ ਚੈੱਕ ਕਰ ਲਓ, ਤੁਹਾਡਾ ਜਿਹੜਾ ਆਪਣੇ ਪੇਜ ਇਹਦੇ ਨਾਲ ਕਨੈਕਟ ਹੋਇਆ ਹੋਵੇਗਾ ਆਪਣੇ ਇੰਸਟਾਗਰਾਮ ਦੇ ਨਾਲ। ਔਰ ਤੁਸੀਂ ਚੈੱਕ ਕਰਨਾ ਚਾਹੁੰਦੇ, ਇੱਕ ਦੋ ਸੈਟਿੰਗਾਂ ਹੋ ਰਿਹਾ, ਉਹ ਕਰਨ ਤੋਂ ਬਾਅਦ ਤੁਹਾਡਾ ਇਹ ਕਨੈਕਟ ਹੋ ਜਾਏਗਾ। ਫਿਰ ਤੁਸੀਂ ਇੱਥੇ ਜਾਣਾ ਹੈ ਆਪਣਾ ਇੰਸਟਾਗਰਾਮ ਦੇ ਵਿੱਚ। ਇੰਸਟਾਗਰਾਮ ਦੇ ਸਕਰੋਲ ਕਰਕੇ ਉੱਪਰ ਥੋੜਾ ਜਾਣਾ ਹੈ, ਤਾਂ ਇੱਥੇ ਤੁਹਾਨੂੰ ਦਿਖੇਗਾ, ਨੂੰ ਸਰਚ ਕਰਦੇ ਕਰਦੇ, ਸਿਲੈਕਟ ਕਰਦੇ ਕਰਦੇ ਸ਼ੇਅਰਿੰਗ ਦੇ ਵਿੱਚ ਜਾਣਾ। ਇਹਦੇ ਉੱਪਰ ਤੁਹਾਡਾ ਜਿਹੜਾ ਪੇਜ ਹੈ ਫੇਸਬੁੱਕ ਵਾਲਾ, ਉਹ ਤੁਹਾਡਾ ਸ਼ੋ ਹੋ ਜਾਏਗਾ। ਉਸ ਤੋਂ ਬਾਅਦ 'ਚ ਇਹ ਦੇਖੋ, your story. ਜੇਕਰ ਤੁਸੀਂ Story ਤੇ ਅਪਲੋਡ ਕਰੋਗੇ, ਇੰਸਟਾਗਰਾਮ ਦੀ Story ਅਪਲੋਡ ਕਰੋਗੇ, ਤੁਹਾਡਾ ਆਟੋਮੈਟਿਕਲੀ ਇੱਥੇ Story ਹੀ ਸ਼ੋ ਹੋਏਗੀ ਤੁਹਾਡੇ ਪੇਜ ਦੇ ਉੱਪਰ। ਉਸ ਤੋਂ ਅੱਗੇ ਪੋਸਟ, ਇਹ ਜਿਹੜੀ ਪੋਸਟ ਹੈ, ਇਸ ਨੂੰ ਕਲਿੱਕ ਕਰਾਂਗੇ। ਜਿਹੜਾ ਤੁਸੀਂ ਇੰਸਟਾਗਰਾਮ ਤੇ ਪੋਸਟ ਪਾਓਗੇ, ਆਲਰੇਡੀ ਤੁਹਾਡੀ ਇੱਧਰ ਵੀ ਫੇਸਬੁੱਕ ਦੇ ਨਾਲ ਜਾਏਗੀ। ਔਰ ਤੀਸਰਾ ਹੈਗਾ ਜੀ ਇਸ ਦਾ ਰੀਲ, ਵੀ ਜੇਕਰ ਤੁਸੀਂ ਇਹ ਇੰਸਟਾਗਰਾਮ ਤੇ ਰੀਲ ਅਪਲੋਡ ਕਰੋਗੇ ਤੇ ਤੁਹਾਡੀ ਜਿਹੜੀ ਉਹ ਇੱਥੇ ਆਪਣਾ ਫੇਸਬੁੱਕ ਤੇ ਵੀ ਰੀਲ ਅਪਲੋਡ ਹੋਏਗੀ। ਔਰ ਇਸ ਨੂੰ ਤੁਸੀਂ ਸ਼ੇਅਰਿੰਗ ਕਰ ਦੇਣਾ ਹੈ।
ਇੰਨਾ ਕਰਨ ਦੇ ਬਾਅਦ ਤੁਸੀਂ ਇਹ ਧਿਆਨ ਰੱਖਣਾ ਹੈ ਕਿ ਕੋਈ ਵਾਇਲੇਸ਼ਨ ਨਾ ਹੋਵੇ, ਕਿਉਂਕਿ ਜੇਕਰ ਤੁਹਾਡੀ ਵਾਇਲੇਸ਼ਨ ਕੋਈ ਵੀ ਤੁਹਾਡੀ ਕਾਪੀਰਾਈਟ ਦਾ ਕੋਈ ਇਸ਼ੂ ਆਏਗਾ, ਜੇਕਰ ਫੇਸਬੁੱਕ ਤੇ ਆਏਗਾ ਤਾਂ ਤੁਹਾਡਾ ਜਿਹੜਾ ਵਾ ਇੰਸਟਾਗਰਾਮ ਤੇ ਵੀ ਸੇਮ ਹੀ ਹੋਏਗਾ। ਇਸ ਗੱਲ ਦਾ ਧਿਆਨ ਰੱਖਣਾ, ਆਪਣਾ ਕੰਟੈਂਟ ਹੀ ਡਾਲਣਾ ਹੈ ਤੁਸੀਂ। ਦੇਖੋ, ਮੈਂ ਕੋਈ ਵੀ ਚੀਜ਼ ਅਪਲੋਡ ਕਰਾਂਗਾ, ਅਪਲੋਡ ਕਰਨ ਦੇ ਬਾਅਦ 'ਚ ਆਪਾਂ ਪੋਸਟ ਹੀ ਲਾ ਲਓ, ਆਪਾਂ ਅਪਲੋਡ ਕਰਦੇ ਹਾਂ। ਕੋਈ ਵੀ ਚੀਜ਼ ਅਪਲੋਡ ਕਰੋਗੇ, ਹਾਂਜੀ, ਜੇਕਰ ਤੁਸੀਂ ਰੀਲ ਅਪਲੋਡ ਕਰੋਗੇ, ਇਹ ਦੇਖੋ ਮੈਂ ਤੁਹਾਨੂੰ ਐਗਜ਼ਾਮਪਲ ਦੇ ਰਿਹਾ। ਨੈਕਸਟ ਕਰਕੇ ਉੱਪਰ ਦੇਖੋਗੇ, ਦੇਖੋ ਥੱਲੇ ਤੁਹਾਡਾ ਇੱਕ ਪੇਜ ਸ਼ੋ ਹੋਏਗਾ ਜਿਸ ਤੇ ਟਿਕ ਕੀਤਾ ਹੋਇਆ ਹੈ। ਤੋ ਵੀਡੀਓ ਵਿੱਚ ਬਸ ਇਤਨਾ ਹੀ। ਜੇਕਰ ਵੀਡੀਓ ਚੰਗਾ ਲੱਗੇ ਤਾਂ ਲਾਈਕ ਕਰਨਾ, ਚੈਨਲ ਤੇ ਨਏ ਹੋ ਤਾਂ ਸਬਸਕ੍ਰਾਈਬ ਕਰਨਾ। ਧੰਨਵਾਦ।